ਸਤਿ ਸ੍ਰੀ ਅਕਾਲ। ਨੰਬਰ ਇੱਕ, ਦੁਨੀਆ ਵਿੱਚ ਝੂਠੇ ਲੋਕਾਂ ਨੂੰ ਚਿਹਰੇ ਬਦਲਣ ਦੇ ਬਹੁਤ ਹੁਨਰ ਆਉਂਦੇ ਨੇ। ਸੱਚੇ ਲੋਕ ਤਾਂ ਬਦਨਾਮੀ ਦਾ ਨਾਮ ਸੁਣ ਕੇ ਹੀ ਮਰ ਜਾਂਦੇ ਨੇ। ਨੰਬਰ ਦੋ, ਕਿਤਾਬਾਂ ਅਤੇ ਮਾਂ-ਬਾਪ ਦੀਆਂ ਗੱਲਾਂ ਜ਼ਿੰਦਗੀ ਵਿੱਚ ਕਦੇ ਧੋਖਾ ਨਹੀਂ ਦਿੰਦੀਆਂ, ਬਸ ਉਹਨਾਂ ਨੂੰ ਸਮਝਣ ਦੀ ਹੀ ਲੋੜ ਹੈ। ਨੰਬਰ ਤਿੰਨ, ਸੱਪ ਚਾਹੇ ਕਿੰਨੀ ਵਾਰੀ ਵੀ ਆਪਣੀ ਕੰਜ ਉਤਾਰ ਦੇਵੇ, ਉਹ ਹਮੇਸ਼ਾ ਸੱਪ ਹੀ ਰਹਿੰਦਾ ਹੈ। ਇਸੇ ਤਰ੍ਹਾਂ ਜਿਸ ਇਨਸਾਨ ਨੂੰ ਚੁਗਲੀ ਕਰਨ ਦੀ ਆਦਤ ਪੈ ਜਾਵੇ, ਉਹ ਚੁਗਲੀ ਕਰ ਹੀ ਦਿੰਦਾ ਹੈ। ਨੰਬਰ ਚਾਰ, ਵਕਤ ਇੱਕ ਅਜਿਹੀ ਤੱਕੜੀ ਹੈ ਜੋ ਬੁਰੇ ਵਕਤ ਵਿੱਚ ਤੁਹਾਨੂੰ ਤੁਹਾਡੇ ਆਪਣਿਆਂ ਦਾ ਵਜ਼ਨ ਦੱਸ ਦਿੰਦਾ ਹੈ। ਨੰਬਰ ਪੰਜ, ਅੱਖਾਂ ਤੇ ਨਸੀਬ ਦਾ ਅਨੋਖਾ ਇਤਫਾਕ ਹੈ। ਜੋ ਚੀਜ਼ ਅੱਖਾਂ ਨੂੰ ਪਸੰਦ ਆਉਂਦੀ ਹੈ, ਉਹ ਅਕਸਰ ਨਸੀਬ ਵਿੱਚ ਨਹੀਂ ਹੁੰਦੀ। ਨੰਬਰ ਛੇ, ਰੋਟੀ ਕਮਾਉਣਾ ਵੱਡੀ ਗੱਲ ਨਹੀਂ, ਪਰਿਵਾਰ ਦੇ ਨਾਲ ਮਿਲ ਬੈਠ ਕੇ ਰੋਟੀ ਖਾਣੀ ਹੀ ਬਹੁਤ ਵੱਡੀ ਗੱਲ ਹੈ। ਨੰਬਰ ਸੱਤ, ਜੋ ਇਨਸਾਨ ਬੁਰੇ ਵਕਤ ਵਿੱਚ ਵੀ ਤੁਹਾਨੂੰ ਤੁਹਾਡੀਆਂ ਕਮੀਆਂ ਗਿਣਾਉਣ ਲੱਗ ਜਾਵੇ, ਉਸ ਤੋਂ ਜ਼ਿਆਦਾ ਮਤਲਬੀ ਕੋਈ ਨਹੀਂ ਹੁੰਦਾ। ਨੰਬਰ ਅੱਠ, ਗੁਆਚੀ ਹੋਈ ਚੀਜ਼ ਅਕਸਰ ਸੋਹਣੀ ਲੱਗ ਜਾਂਦੀ ਹੈ, ਜਿਵੇਂ ਖੁਸ਼ੀਆਂ ਵਾਲਾ ਟਾਈਮ, ਜਵਾਨੀ ਵਿੱਚ ਬਚਪਨ ਅਤੇ ਬੁਢਾਪੇ ਵਿੱਚ ਜਵਾਨੀ। ਨੰਬਰ ਨੌ, ਬਾਪ ਚਾਹੇ ਗਰੀਬ ਹੋਵੇ, ਪਰ ਉਹ ਆਪਣੀ ਔਲਾਦ ਲਈ ਹਮੇਸ਼ਾ ਬਾਦਸ਼ਾਹ ਹੁੰਦਾ ਹੈ। ਨੰਬਰ ਦਸ, ਇਨਸਾਨ ਵੀ ਬੜੀ ਅਜੀਬ ਆਦਤ ਦਾ ਮਾਲਿਕ ਹੈ। ਮਰੇ ਹੋਏ ਇਨਸਾਨ ਨੂੰ ਰੋਂਦਾ ਹੈ ਅਤੇ ਜਿਉਂਦੇ ਹੋਏ ਇਨਸਾਨ ਨੂੰ ਰਵਾਉਂਦਾ ਹੈ। ਨੰਬਰ ਗਿਆਰਾਂ, ਜ਼ਿੰਦਗੀ ਹੋਰ ਵੀ ਆਸਾਨ ਹੋ ਜਾਂਦੀ ਹੈ ਜਦੋਂ ਟਾਈਮ ਤੋਂ ਪਹਿਲਾਂ ਜ਼ਿੰਦਗੀ ਦੇ ਆਖਰੀ ਪਲਾਂ ਦੀ ਪਹਿਚਾਣ ਹੋ ਜਾਂਦੀ ਹੈ। ਨੰਬਰ ਬਾਰਾਂ, ਉਹ ਮਾਤਾ-ਪਿਤਾ ਹੀ ਹੁੰਦੇ ਨੇ ਜੋ ਚਾਹੁੰਦੇ ਨੇ ਕਿ ਸਾਡੀ ਔਲਾਦ ਸਾਡੇ ਤੋਂ ਵੀ ਜ਼ਿਆਦਾ ਕਾਮਯਾਬ ਹੋਵੇ। ਕੁਝ ਲੋਕ ਤਾਂ ਕਿਸੇ ਦੀ ਕਾਮਯਾਬੀ ਦੇਖ ਕੇ ਖਾਣਾ ਪੀਣਾ ਹੀ ਛੱਡ ਦਿੰਦੇ ਨੇ। ਨੰਬਰ ਤੇਰਾਂ, ਬਿਨਾਂ ਮਤਲਬ ਤੋਂ ਤਾਂ ਇਸ ਦੁਨੀਆ ਵਿੱਚ ਕੋਈ ਦਿਲਾਸਾ ਵੀ ਨਹੀਂ ਦਿੰਦਾ। ਲੋਕ ਦਿਲ ਦੇ ਵਿੱਚ ਵੀ ਦਿਮਾਗ ਲਈ ਫਿਰਦੇ ਨੇ। ਨੰਬਰ ਚੌਦਾਂ, ਅੱਜ ਕੱਲ੍ਹ ਧੋਖੇ ਵੀ ਬਦਾਮ ਵਰਗੇ ਹੋ ਗਏ ਨੇ, ਜਿੰਨੇ ਖਾਓਗੇ ਓਨੀ ਜ਼ਿਆਦਾ ਅਕਲ ਆਊਗੀ। ਨੰਬਰ ਪੰਦਰਾਂ, ਵਿਸ਼ਵਾਸ ਤੇ ਸ਼ੀਸ਼ਾ ਇੱਕੋ ਤਰ੍ਹਾਂ ਦੇ ਹੁੰਦੇ ਨੇ, ਜੋ ਇੱਕ ਵਾਰ ਟੁੱਟ ਜਾਣ ਤੇ ਦੁਬਾਰਾ ਭਾਵੇਂ ਕਿੰਨੀ ਮਰਜ਼ੀ ਸ਼ਿੱਦਤ ਨਾਲ ਜੋੜ ਲਵੋ, ਪਹਿਲਾਂ ਵਾਲੀ ਗੱਲ ਨਹੀਂ ਬਣਦੀ। ਨੰਬਰ ਸੋਲਾਂ, ਇਸ ਦੁਨੀਆ ਵਿੱਚ ਕੋਈ ਕਿਸੇ ਦਾ ਨਹੀਂ। ਪੁੱਤ ਆਪਣੀ ਘਰਵਾਲੀ ਦੀ ਅਮਾਨਤ ਹੈ, ਧੀ ਆਪਣੇ ਘਰ ਵਾਲੇ ਦੀ ਅਮਾਨਤ ਹੈ। ਸਰੀਰ ਸ਼ਮਸ਼ਾਨ ਦੀ ਅਮਾਨਤ ਹੈ ਤੇ ਰੂਹ ਰੱਬ ਦੀ ਅਮਾਨਤ ਹੈ।
ਨੰਬਰ ਸਤਾਰਾਂ, ਸੱਚੀ ਰਿਸ਼ਤੇ ਪਾਣੀ ਵਰਗੇ ਹੁੰਦੇ ਨੇ, ਨਾ ਕੋਈ ਰੰਗ, ਨਾ ਕੋਈ ਆਕਾਰ, ਨਾ ਕੋਈ ਸਵਾਦ, ਪਰ ਫਿਰ ਵੀ ਜ਼ਿੰਦਗੀ ਪਾਣੀ ਬਿਨਾਂ ਅਧੂਰੀ ਹੈ। ਉੱਦਾਂ ਹੀ ਸਾਡੀ ਜ਼ਿੰਦਗੀ ਵਿੱਚ ਸੱਚੇ ਰਿਸ਼ਤੇ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਨੰਬਰ ਅਠਾਰਾਂ, ਇਨਸਾਨ ਨੂੰ ਆਪਣੇ ਅਸੂਲਾਂ ਅੱਗੇ ਇੰਨਾ ਵੀ ਸਖਤ ਨਹੀਂ ਹੋਣਾ ਚਾਹੀਦਾ ਕਿ ਉਸ ਨੂੰ ਦੂਜਿਆਂ ਦੀ ਤਕਲੀਫ ਹੀ ਨਾ ਸਮਝ ਆਵੇ। ਨੰਬਰ ਉੱਨੀ, ਤੁਹਾਡੀ ਸੋਹਣੀ ਸ਼ਕਲ ਦਾ ਕੋਈ ਮਹੱਤਵ ਨਹੀਂ ਜੇਕਰ ਤੁਹਾਨੂੰ ਆਪਣੇ ਮਾਤਾ-ਪਿਤਾ ਨਾਲ ਗੱਲ ਕਰਨ ਦੀ ਅਕਲ ਨਹੀਂ, ਕਿਉਂਕਿ ਸ਼ਕਲ ਵੀ ਅਕਲ ਨਾਲ ਸੋਹਣੀ ਲੱਗਦੀ ਹੈ। ਨੰਬਰ ਵੀਹ, ਇਸ ਦੁਨੀਆ ਵਿੱਚ ਸਭ ਦੀਆਂ ਨਜ਼ਰਾਂ ਵਿੱਚ ਤਿੰਨ ਇਨਸਾਨ ਹੀ ਸੋਹਣੇ ਹੁੰਦੇ ਨੇ। ਇੱਕ ਤਾਂ ਉਹ ਮਰ ਜਾਂਦਾ ਹੈ, ਦੂਜਾ ਉਹ ਜਿਸ ਨੂੰ ਅਸੀਂ ਜਾਣਦੇ ਨਹੀਂ ਤੇ ਤੀਜਾ ਉਹ ਜੋ ਅਜੇ ਪੈਦਾ ਹੀ ਨਹੀਂ ਹੋਇਆ। ਨੰਬਰ ਇੱਕੀ, ਗਲਤੀ ਹਰ ਇਨਸਾਨ ਕੋਲੋਂ ਹੁੰਦੀ ਹੈ, ਪਰ ਆਪਣੀ ਗਲਤੀ ਸੁਧਾਰਦਾ ਉਹੀ ਇਨਸਾਨ ਹੈ ਜੋ ਦਿਲ ਦਾ ਚੰਗਾ ਹੋਵੇ ਅਤੇ ਰਿਸ਼ਤੇ ਨੂੰ ਗਵਾਉਣਾ ਨਾ ਚਾਹੁੰਦਾ ਹੋਵੇ। ਨੰਬਰ ਬਾਈ, ਜ਼ਰੂਰੀ ਨਹੀਂ ਕੁਝ ਗਲਤ ਕਰਨ ਨਾਲ ਹੀ ਦੁੱਖ ਮਿਲਣ, ਕਦੇ-ਕਦੇ ਆਦਤ ਤੋਂ ਜ਼ਿਆਦਾ ਚੰਗੇ ਹੋਣ ਦੀ ਵੀ ਕੀਮਤ ਚੁਕਾਉਣੀ ਪੈਂਦੀ ਹੈ। ਨੰਬਰ ਤੇਈ, ਚੰਗੇ ਦਿਨਾਂ ਦੇ ਚੱਕਰ ਵਿੱਚ ਉਮਰ ਲੰਘ ਜਾਂਦੀ ਹੈ, ਬਾਅਦ ਵਿੱਚ ਪਤਾ ਲੱਗਦਾ ਹੈ ਕਿ ਜੋ ਲੰਘ ਗਏ ਉਹੀ ਚੰਗੇ ਦਿਨ ਸੀ। ਨੰਬਰ ਚੌਵੀ, ਇਨਸਾਨ ਤਾਂ ਹਰ ਇੱਕ ਘਰ ਵਿੱਚ ਪੈਦਾ ਹੁੰਦਾ ਹੈ, ਪਰ ਇਨਸਾਨੀਅਤ ਕਿਤੇ-ਕਿਤੇ ਜਨਮ ਲੈਂਦੀ ਹੈ। ਨੰਬਰ ਪੱਚੀ, ਇੱਕ ਗੱਲ ਹਮੇਸ਼ਾ ਯਾਦ ਰੱਖੋ, ਚਾਹੁਣ ਵਾਲੇ ਤਾਂ ਬਹੁਤ ਮਿਲ ਜਾਂਦੇ ਨੇ ਜ਼ਿੰਦਗੀ ਵਿੱਚ, ਪਰ ਪਰਵਾਹ ਕਰਨ ਵਾਲਾ ਇਨਸਾਨ ਕਿਸਮਤ ਨਾਲ ਹੀ ਮਿਲਦਾ ਹੈ। ਨੰਬਰ ਛੱਬੀ, ਕਿਸੇ ਨੂੰ ਬਿਨਾਂ ਜਾਣੇ ਅੰਦਾਜ਼ਾ ਨਹੀਂ ਲਾਉਣਾ ਚਾਹੀਦਾ, ਕਿਉਂਕਿ ਤੱਕੜੀ ਸਿਰਫ ਵਜ਼ਨ ਦੱਸਦੀ ਹੈ, ਚੀਜ਼ ਦੀ ਕੁਆਲਿਟੀ ਨਹੀਂ। ਨੰਬਰ ਸਤਾਈ, ਖੁਸ਼ੀ ਦੇਣ ਵਾਲੇ ਅਕਸਰ ਆਪਣੇ ਨਹੀਂ ਹੁੰਦੇ, ਪਰ ਦਰਦ ਦੇਣ ਵਾਲੇ ਹਮੇਸ਼ਾ ਆਪਣੇ ਹੀ ਹੁੰਦੇ ਨੇ। ਨੰਬਰ ਅਠਾਈ, ਬਹੁਤ ਸੋਹਣੇ ਦਿਸਦੇ ਨੇ ਉਹ ਲੋਕ ਜਿਨ੍ਹਾਂ ਦੇ ਅੰਦਰ ਦਿਲ ਦੀ ਜਗ੍ਹਾ ਪੱਥਰ ਹੁੰਦਾ ਹੈ। ਨੰਬਰ ਉਨੱਤੀ, ਮਾਤਾ-ਪਿਤਾ ਦੀ ਜਿੰਨੀ ਜ਼ਰੂਰਤ ਸਾਨੂੰ ਬਚਪਨ ਵਿੱਚ ਹੁੰਦੀ ਹੈ, ਓਨੀ ਹੀ ਜ਼ਰੂਰਤ ਸਾਡੀ ਉਹਨਾਂ ਨੂੰ ਬੁਢਾਪੇ ਵਿੱਚ ਹੁੰਦੀ ਹੈ। ਇਸ ਲਈ ਆਪਣੇ ਮਾਤਾ-ਪਿਤਾ ਦਾ ਹਮੇਸ਼ਾ ਖਿਆਲ ਰੱਖੋ। ਨੰਬਰ ਤੀਹ, ਬਚਪਨ ਵਿੱਚ ਕਬੀਲਦਾਰ ਹੋਣ ਦਾ ਸ਼ੌਂਕ ਸੀ, ਅੱਜ ਕਬੀਲਦਾਰ ਹੋਏ ਤਾਂ ਜ਼ਿੰਦਗੀ ਦੇ ਸਾਰੇ ਸ਼ੌਂਕ ਹੀ ਮਰ ਗਏ। ਨੰਬਰ ਇਕੱਤੀ, ਕੁਝ ਇੱਛਾਵਾਂ ਮੀਂਹ ਦੀਆਂ ਉਹਨਾਂ ਬੂੰਦਾਂ ਵਰਗੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਪਾਉਣ ਲਈ ਹਥੇਲੀਆਂ ਤਾਂ ਭਿੱਜ ਜਾਂਦੀਆਂ ਨੇ, ਪਰ ਹੱਥ ਹਮੇਸ਼ਾ ਖਾਲੀ ਰਹਿੰਦਾ ਹੈ। ਨੰਬਰ ਬੱਤੀ, ਪਹਿਚਾਣ ਵੱਡੇ ਲੋਕਾਂ ਨਾਲ ਨਹੀਂ, ਮੁਸ਼ਕਲ ਵਿੱਚ ਸਾਥ ਦੇਣ ਵਾਲੇ ਲੋਕਾਂ ਨਾਲ ਹੋਣੀ ਚਾਹੀਦੀ ਹੈ। ਦੁਨੀਆ ਵਿੱਚ ਵਿਰਲੇ ਹੀ ਲੋਕ ਹੁੰਦੇ ਨੇ ਜੋ ਮਾੜੇ ਟਾਈਮ ਵਿੱਚ ਸਾਥ ਦਿੰਦੇ ਨੇ।
ਨੰਬਰ ਤੇਤੀ, ਤੁਹਾਡੀ ਔਲਾਦ ਉਹ ਨਹੀਂ ਸਿੱਖਦੀ ਜੋ ਤੁਸੀਂ ਚਾਹੁੰਦੇ ਹੋ, ਸਗੋਂ ਉਹ ਜ਼ਰੂਰ ਸਿੱਖ ਜਾਂਦੀ ਹੈ ਜੋ ਤੁਸੀਂ ਕਰਦੇ ਹੋ, ਉਹ ਚਾਹੇ ਕਿਸੇ ਦੀ ਮਦਦ ਹੋਵੇ ਜਾਂ ਅਪਮਾਨ। ਨੰਬਰ ਚੌਂਤੀ, ਇਹ ਕਲਯੁੱਗ ਹੈ ਜਨਾਬ, ਇੱਥੇ ਝੂਠੇ ਲੋਕਾਂ ਦੀਆਂ ਅੱਖਾਂ ਵਿੱਚ ਵੀ ਗਰੂਰ ਹੈ। ਸੱਚਾ ਬੰਦਾ ਗੁਨਾਹਗਾਰ ਅਤੇ ਪੈਸੇ ਵਾਲਾ ਬੇਕਸੂਰ ਹੈ। ਨੰਬਰ ਪੈਂਤੀ, ਕਿਸੇ ਦੀ ਬੁਰਾਈ ਦੀ ਤਲਾਸ਼ ਕਰਨ ਵਾਲਾ ਇਨਸਾਨ ਉਸ ਮੱਖੀ ਦੀ ਤਰ੍ਹਾਂ ਹੁੰਦਾ ਹੈ ਜੋ ਸਾਰੇ ਸੋਹਣੇ ਸਰੀਰ ਨੂੰ ਛੱਡ ਕੇ ਜ਼ਖਮ ਉੱਤੇ ਬਹਿੰਦੀ ਹੈ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਹੋਵੇ।